ਟੈਸਟ ਹੀ ਕਰੇ ਵੀ ਕੈਂਡੀਡੇਟ ਦਾ ਪਹਿਲਾਂ ਡੋਪ ਟੈਸਟ ਕਰਾਓ। ਜਿਸ ਘਰ ਦਾ ਮੁੱਖ ਕੁਰਸੀਆਂ ਤੇ ਜਿੱਥੇ ਥਾਂ ਹੈ ਉੱਥੇ ਆ ਜਾਓ। ਬਈ ਸਾਡੇ ਕਾਂਗਰਸ ਦੇ ਪਰਿਵਾਰ ਦੇ ਵਿੱਚ ਇੱਕ ਬੜਾ ਵਾਧਾ ਹੋਣ ਜਾ ਰਿਹਾ। ਕੇਹਰ ਸਿੰਘ ਸਰਪੰਚ ਜੀ, ਵਿਕਰਮ ਝਵਾਲ ਜੀ, ਹਾਂ, ਜਦੋਂ ਅਸੀਂ ਆਪਣਾ ਖਡੂਰ ਸਾਹਿਬ ਤੋਂ ਆਪਦਾ ਘਰ ਦਾ ਐਮਪੀ ਬਣਾਵਾਂਗੇ ਤੇ ਸਾਡੀ ਗੱਲ ਕਰਨ ਵਾਲਾ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੀਰਾ
ਕਹਿੰਦੇ ਕਿ ਜੀਰਾ ਨੇ ਕਿਹਾ ਡੋਪ ਟੈਸਟ ਹੋਣਾ ਚਾਹੀਦਾ। ਅੱਗੋਂ ਜਵਾਬ ਕੀ ਸੀ? ਕਹਿੰਦੇ ਪੱਤਰਕਾਰਾਂ ਦਾ ਵੀ ਹੋਣਾ ਚਾਹੀਦਾ। ਇਹਨਾਂ ਨੇ ਕਿਹਾ ਪਹਿਲਾਂ ਜੀਰਾ ਕਰਾਉਣ ਨੂੰ ਫਿਰਦਾ, ਪਹਿਲਾਂ ਤੁਸੀਂ ਉਹਦੇ ਨਾਲ ਕਰਾਓ, ਅਸੀਂ ਸਾਰੇ ਪੱਤਰਕਾਰ ਵੀ ਡੋਪ ਟੈਸਟ ਕਰਾਉਣ ਨੂੰ ਤਿਆਰ ਆ। ਔਰ ਮੈਂ ਇਹ ਗੱਲ election ਕਮਿਸ਼ਨ ਨੂੰ ਕਹੀ ਆ। ਮੈਂ ਦੁਬਾਰਾ ਫਿਰ ਇੱਕ ਜਿਹੜੀ ਆ ਇੱਕ ਲੈਟਰ ਲਿਖਣ ਲੱਗਾ, ਜੇ ਉਹਦੇ ਤੇ ਨਾ ਕਾਰਵਾਈ ਜਿਹੜੀ ਕੋਈ ਹੋਈ, ਕਿਉਂਕਿ ਮੈਂ ਚਾਹੁੰਦਾ ਕਿ ਜਦੋਂ ਪਾਰਲੀਮੈਂਟ ਦੀ ਸਹੁੰ ਚੁੱਕਣੀ ਆ, ਉਦੋਂ ਸਹੁੰ ਚੁੱਕਣ ਤੋਂ ਪਹਿਲਾਂ ਡੋਪ ਟੈਸਟ ਹੋਵੇ ਔਰ ਸਰਟੀਫਿਕੇਟ ਜਿਹਦੇ ਕੋਲ ਹੋਵੇ ਕਿ ਵਾਕਈ ਇਹ ਨਸ਼ਾ ਰਹਿਤ ਆ, ਉਹਨੂੰ ਸਹੁੰ ਚੁਕਾਈ ਜਾਵੇ। ਮੈਂ ਇਹ ਨਹੀਂ ਕਹਿੰਦਾ ਉਹਦੀ ਮੈਂਬਰਸ਼ਿਪ ਰੱਦ ਕੀਤੀ ਜਾਵੇ, ਮੈਂ ਕਹਿੰਦਾ ਉਹਨੂੰ ਛੇ ਮਹੀਨੇ ਲਈ ਉਹਨੂੰ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਉਹ ਮੈਂਬਰ ਪਾਰਲੀਮੈਂਟ ਨੂੰ ਦਾਖਲ ਕਰਾਇਆ ਜਾਵੇ। ਰੋਜ਼ ਜਿਵੇਂ ਬਿੱਗ ਬੌਸ ਦੇ ਵਿੱਚ ਵੀਡੀਓ ਚੱਲਦੀ ਆ, ਰੋਜ਼ ਵਿਖਾਇਆ ਜਾਵੇ ਕਿ ਤੁਹਾਡਾ ਨਸ਼ੇੜੀ ਐਮਪੀ ਜਿਹੜਾ ਕਿਵੇਂ ਨਸ਼ੇ ਦੀ ਤੋਟ ਲੱਗਦੀ ਏ, ਕਿਵੇਂ ਤੜਫ ਰਿਹਾ ਹੈ।
ਐਲਓਪੀ ਪ੍ਰਤਾਪ ਸਿੰਘ ਬਾਜਵਾ ਜੀ, ਬੜੇ ਸਤਿਕਾਰ ਦੇ ਯੋਗ ਰਵੀ ਗਰੇਵਾਲ ਜੀ ਵੀ ਅੱਜ ਬੜੀ ਦੋਹਰੀ ਖੁਸ਼ੀ ਆ ਵੀ ਕਾਂਗਰਸ ਦੇ ਵਿੱਚ।
ਮੋਦੀ ਲਹਿਰ ਸੱਤਰ ਫੀਸਦੀ ਪੰਜਾਬ ਪਿੰਡਾਂ ਵਿੱਚ ਵਸਦਾ, ਪਰ ਮੈਂ ਸਮਝਦਾ ਕਿ ਬੀਜੇਪੀ ਦੀ ਲੀਡਰਸ਼ਿਪ, ਕਿਉਂਕਿ ਸਾਡੀ ਪਹਿਲੀ ਜੂਨ ਨੂੰ election ਹੈ, ਇਹ ਸਾਰੀ election ਨੂੰ ਕਮਿਊਨਲਾਈਜ਼ ਕਰਨ ਦੀ ਕੋਸ਼ਿਸ਼ ਕਰ।
ਛੱਡ ਦੇ। ਓਏ ਆ ਵੇਖ। ਬਾਕੀ ਕਰਾਓ ਨਾ।
ਬਟ ਮੈਂ ਬੀਜੇਪੀ ਦੀ ਲੀਡਰਸ਼ਿਪ ਨੂੰ ਵਾਰਨ ਕਰਨਾ ਚਾਹੁੰਦਾ, ਪੰਜਾਬ ਇਸ ਨਾਜ਼ੁਕ ਦੌਰ 'ਚੋਂ ਆਲਰੇਡੀ ਗੁਜ਼ਰ ਚੁੱਕਿਆ।
ਤੁਹਾਡਾ ਵੀ ਆਉਂਦਾ, ਮੇਰਾ ਵੀ ਹੋਣਾ ਚਾਹੀਦਾ ਨਾ, ਫਿਰ ਆਪਣਾ ਨਾ ਸੋਚੋ।
ਤਕਰੀਬਨ ਵੀਹ ਸਾਲ ਪੈਂਤੀ ਹਜ਼ਾਰ ਤੋਂ ਵੱਧ ਪੰਜਾਬੀਆਂ ਨੇ ਸ਼ਹਾਦਤਾਂ ਦਿੱਤੀਆਂ ਸੀ। ਕਿਰਪਾ ਕਰਕੇ ਪੰਜਾਬ ਦਾ ਮਾਹੌਲ ਵਿਗਾੜੋ ਨਾ। ਸਾਡਾ ਸਾਰੇ ਪੰਜਾਬੀਆਂ ਦਾ ਨਹੁੰ ਤੇ ਮਾਸ ਦਾ ਰਿਸ਼ਤਾ, ਕੋਈ ਕਿਸੇ ਧਰਮ ਨਾਲ ਜਾਂ ਕਿਸੇ ਫਿਰਕੇ ਨਾਲ। ਕਿਰਪਾ ਕਰਕੇ ਵੋਟਾਂ ਦਾ ਮਸਲਾ ਹੋਰ ਹੈ, ਤੁਸੀਂ ਆਪਣੇ ਕੰਮ ਤੇ ਵੋਟਾਂ ਮੰਗੋ। ਤੁਸੀਂ ਇਹੋ ਜਿਹਾ ਪ੍ਰਚਾਰ ਨਾ ਕਰੋ ਜਿਹਦੇ ਵਿੱਚ ਭਰਾ ਨਾਲ ਭਰਾ ਵੰਡਿਆ ਜਾਏ। ਤੁਸੀਂ ਵੋਟਾਂ ਲੈ ਕੇ ਦਿੱਲੀ ਚਲੇ ਜਾਣਾ ਤੇ ਪੰਜਾਬ ਦੇ ਵਿੱਚ ਕੋਈ ਇਹੋ ਜਿਹਾ ਪੇਚਾ ਪਾ ਕੇ ਚਲੇ ਜਾਣਾ ਜਿਹੜਾ ਸਾਨੂੰ ਫੇਰ ਲੰਬਾ ਟਾਈਮ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਪੰਜਾਬ ਨੂੰ ਫੇਰ ਐਤਕੀ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਜੇ ਹਾਲਾਤ ਵਿਗੜਦੇ ਨੇ, ਉਹਨਾਂ ਨੂੰ ਠੀਕ ਕਰਨ 'ਚ ਬਹੁਤ ਜ਼ਿਆਦਾ ਵਕਤ ਲੱਗੇਗਾ। ਤੋ ਇਸ ਗੱਲ ਕਾਰਨ ਮਾਹੌਲ ਐਂਟੀ ਮੋਦੀ ਹੈ।
ਕੱਲੀ ਇੱਕ ਕਾਂਗਰਸ ਹੀ ਇਹੋ ਜਿਹੀ ਜਮਾਤ ਹੈ ਜਿਹੜੀ ਹਰ ਫਿਰਕੇ ਨੂੰ ਤੇ ਪੰਜਾਬ ਨੂੰ ਸ਼ਾਂਤ ਰੱਖ ਸਕਦੀ। ਪਹਿਲੇ ਵੀ ਤੁਹਾਨੂੰ ਵਿਕਲਪ ਦੇ ਵਿੱਚ ਤਿੰਨ ਪਾਰਟੀਆਂ ਨੇ, ਬੀਜੇਪੀ ਦੇ ਵਿਕਲਪ 'ਚ ਕਾਂਗਰਸ ਹੈ, ਆਪ ਹੈ ਤੇ Akali Dal. Akali Dal is B team of the B J P. ਸਾਰਿਆਂ ਨੂੰ ਪਤਾ ਹੈ ਇਹਨਾਂ ਦਾ ਫੈਸਲਾ ਹੁੰਦੇ ਹੁੰਦੇ ਟਲ ਗਿਆ। ਕਿਸਾਨਾਂ ਦੇ ਮੂਵਮੈਂਟ ਕਾਰਨ ਅਕਾਲੀ ਦਲ ਤੇ ਭਾਜਪਾ ਦਾ ਆਪਸ ਸੁਮੇਲ ਨਹੀਂ ਹੋ ਸਕਦਾ। ਆਪ ਦੀ ਲੀਡਰਸ਼ਿਪ ਤੁਸੀਂ ਵੇਖੀ ਹੈ, ਕੇਜਰੀਵਾਲ ਸਾਹਿਬ ਨੇ, ਮਮਤਾ ਬੈਨਰਜੀ ਨੇ ਤੇ ਉद्धਵ ਠਾਕਰੇ ਜੀ ਨੇ ਪਟਨੇ ਦੀ ਰੈਲੀ ਵਿੱਚ ਇਹ ਗੱਲ ਕਹੀ ਹੈ ਕਿ ਜੇ ਇੰਡੀਆ ਬਲਾਕ ਦੀ ਮੈਜੋਰਟੀ ਆਏਗੀ ਤੇ ਕਾਂਗਰਸ ਦਾ ਪ੍ਰਧਾਨ ਮੰਤਰੀ ਹੋਏ, ਤੇ ਜੇ ਕੇਜਰੀਵਾਲ ਸਾਹਿਬ ਸਿੱਧੇ ਤੌਰ ਕਹਿ ਰਹੇ ਪ੍ਰਧਾਨ ਮੰਤਰੀ ਕਾਂਗਰਸ ਦਾ ਬਣਾਉਣਾ ਹੈ, ਮੇਰੀ ਅਪੀਲ ਸਮੁੱਚੇ ਪੰਜਾਬੀਆਂ ਨੂੰ ਹੈ, ਸਿੱਧੀ ਵੋਟ ਕਾਂਗਰਸ ਦੇ ਕੈਂਡੀਡੇਟਾਂ ਨੂੰ ਪਾਓ, ਆਪ ਦੇ ਕੈਂਡੀਡੇਟਾਂ ਨੂੰ ਵੋਟ ਪਾ ਕੇ ਜ਼ਾਇਆ ਨਾ ਕਰੋ। ਅਗਲੀ ਗੱਲ ਮੇਰੀ ਇੱਕ ਹੋਰ ਸੁਣੋ, ਪੰਜ ਕੈਂਡੀਡੇਟ ਤੇਰਾਂ ਵਿੱਚੋਂ ਇਹਨਾਂ ਮਿਨਿਸਟਰ ਲਿਆਂਦੇ ਨੇ ਭਗਵੰਤ ਮਾਨ ਜੀ, ਤੇ ਜਿੰਨੇ ਮਿਨਿਸਟਰ ਨੇ ਮੇਰੇ ਕੋਲ ਖਬਰ ਹੈ ਕੋਈ ਵੀ ਆਪ ਜਿੱਤਣਾ ਨਹੀਂ ਚਾਹੁੰਦਾ, ਕੋਈ ਵੀ election ਜਿੱਤਣਾ ਨਹੀਂ ਚਾਹੁੰਦਾ। ਚੋਰ ਨਾਲੋਂ ਪੰਡ ਕਾਹਲੀ ਹੈ। ਜਿੰਨੇ ਮਿਨਿਸਟਰ ਨੇ, ਕੈਂਡੀਡੇਟ ਨੇ, ਉਹ ਤੇ ਲੱਤਾਂ ਖਿੱਚਦੇ ਨੇ ਕਿ ਸਾਡਾ ਮਾਂਜਾ ਲਹਿ ਜੇ, ਅਸੀਂ ਹਾਰ ਜਾਈਏ, ਸੋ that ਅਸੀਂ ਮੰਤਰੀ ਰਹਿ ਜਾਈਏ। ਮੰਤਰੀ ਬਣਨ 'ਚ ਉਹਨਾਂ ਨੂੰ ਫਾਇਦਾ। ਦਿੱਲੀ ਵਿੱਚ ਜਾ ਕੇ ਉਹ ਨਾ ਤੇ ਉਹਨਾਂ ਕੋਈ ਐਕਸਪੀਰੀਅੰਸ ਹੈ, ਨਾ ਉਹਨਾਂ ਕੋਈ ਐਜੂਕੇਸ਼ਨ ਹੈ, ਨਾ ਕੋਈ ਕੰਟਰੀਬਿਊਟ ਕਰ ਸਕਦਾ। ਸੋ ਜਦੋਂ ਕੈਂਡੀਡੇਟ ਖੁਦ ਹੀ ਲੱਤਾਂ ਖਿੱਚੀ ਜਾਂਦਾ ਤੇ ਇਹਨਾਂ ਦਾ ਬਣਨਾ ਕੀ ਹੈ? ਸੋ ਮੈਂ ਤੇ ਇੱਕੋ ਅਪੀਲ ਕਰਨੀ ਪੰਜਾਬੀਆਂ ਨੂੰ ਸਿਆਣਪ ਦੇ ਨਾਲ, ਵਿਸ਼ੇਸ਼ ਤੌਰ Tarn Taran ਵਾਲਿਆਂ ਨੂੰ, ਕਿ ਦਿਲ ਤੋਂ ਫੈਸਲਾ ਨਾ ਜੇ ਲਿਓ, ਦਿਮਾਗ ਤੋਂ ਫੈਸਲਾ ਲਿਓ। ਮੱਤ ਦਾ ਦਾਨ ਜਿਹੜਾ, ਮੱਤ ਦਾ ਇਸਤੇਮਾਲ ਕਰਕੇ ਉਹ ਫੈਸਲਾ ਲਿਓ ਜਿਹਦੇ ਵਿੱਚ ਪੰਜਾਬ ਸ਼ਾਂਤ ਰਹੇ। ਇੱਥੇ ਵੇਖੋ ਸਾਡੀ ਬਦਕਿਸਮਤੀ ਪੰਜਾਬ ਦੀ, ਗੁਰੂਆਂ ਪੀਰਾਂ ਤੇ ਪੈਗੰਬਰਾਂ ਦੀ ਧਰਤੀ, ਮੈਜੋਰਟੀ ਸਿੱਖ ਸੂਬਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜਿਹੜੇ ਆਦੇਸ਼ ਨੇ ਕਿ ਹਰ ਸਿੱਖ ਜਿਹੜਾ ਉਹਨੇ ਆਪਣੇ ਨਾਮ ਵਿੱਚ ਸਿੰਘ ਜ਼ਰੂਰ ਲਾਣਾ, ਹਰ ਔਰਤ ਦੇ ਨਾਂ ਦੇ ਪਿੱਛੇ ਕੌਰ ਲੱਗਣਾ। ਇਹ ਇਕੱਲਾ ਸਾਡਾ ਪੰਜਾਬ ਦਾ ਮੁੱਖ ਮੰਤਰੀ ਜਿਹਦੇ ਨਾਂ ਵਿੱਚ ਸਿੰਘ ਹੈ, ਉਹ ਆਪਣੇ ਆਪ ਨੂੰ ਭਗਵੰਤ ਮਾਨ ਦੱਸਦਾ। ਤੇ ਇੱਕੋ ਮੁੱਖ ਮੰਤਰੀ ਹੈ ਪਿਛਲੇ ਪਚੱਤਰ ਸਾਲਾਂ 'ਚ ਜਿਹਦੀ ਦਸਤਾਰ ਥੱਲੇ ਜਿਹਦੀ ਦਸਤਾਰ ਥੱਲੇ ਕੇਸ ਹੈ ਨਹੀਂ, ਨਾਂ ਵਿੱਚ ਸਿੰਘ ਹੈ ਨਹੀਂ, ਦਸਤਾਰ ਥੱਲੇ ਕੇਸ ਹੈ ਨਹੀਂ। ਕੀ ਇਹੋ ਜਿਹਾ ਮੁੱਖ ਮੰਤਰੀ ਪੰਜਾਬ ਨੂੰ ਸੁਰੱਖਿਅਤ ਰੱਖ ਸਕਦਾ? ਤੇ ਤੁਸੀਂ ਪਿਛਲੇ ਰੋਡ ਸ਼ੋਅ 'ਚ ਵੇਖਿਆ, ਚੰਦ ਦਿਨ ਪਹਿਲੇ ਗਰਮੀ ਜ਼ਿਆਦਾ ਹੋ ਗਈ, ਇੰਜਣ ਗਰਮ ਹੋ ਗਿਆ। ਸ਼ਾਮ ਦੀ ਦਵਾਈ ਪੀਣ ਤੋਂ ਬਾਅਦ ਇੰਜਣ ਗਰਮ ਹੋ ਗਿਆ। ਪਹਿਲੇ ਪਾਣੀ ਦੀ ਬੋਤਲ ਪਾਣੀ ਪੀਤਾ, ਫਿਰ ਮੂੰਹ ਧੋਤਾ, ਫਿਰ ਜਿਹੜਾ ਬਕਾਇਆ ਪਾਣੀ ਰਹਿ ਗਿਆ ਸੀ ਉਹ ਦਸਤਾਰ ਦੇ ਵਿੱਚ ਪਾਇਆ। ਜਿਸ ਆਦਮੀ ਨੂੰ ਦਸਤਾਰ ਦੀ ਅਹਿਮੀਅਤ ਨਹੀਂ ਪਤਾ, ਇਹਦੀਆਂ ਕੁਰਬਾਨੀਆਂ ਨਹੀਂ ਪਤਾ, ਇਹਦੇ ਇਹਦੇ ਇਸ ਦਾ ਸਿੰਬਲ ਕੀ ਹੈ, ਸਾਰੀ ਦੁਨੀਆ 'ਚ ਕਿੰਨਾ ਇੱਜ਼ਤ ਤੇ ਮਾਣ ਹੈ। ਜੇ ਜਿਹੜਾ ਚੀਫ ਮਿਨਿਸਟਰ ਹੁੰਦਾ, ਆਈਕਨ ਹੁੰਦਾ ਉਹ ਸਟੇਟ, ਜੇ ਆਈਕਨ ਇਹੋ ਜਿਹਾ ਕੰਮ ਕਰੇਗਾ ਤਾਂ ਤੁਸੀਂ ਦੱਸੋ ਨੌਜਵਾਨ ਬੱਚਿਆਂ ਨੂੰ ਅਸੀਂ ਕਿਸ ਕਿਸਮ ਦਾ ਮੈਸੇਜ।
ਬਾਜਵਾ ਸਾਹਿਬ, ਲਾਲੀ ਢਾਲਾ ਦੇ ਆਉਣ ਨਾਲ ਕਿੰਨੀ ਕੁ ਮਜ਼ਬੂਤੀ ਮਿਲੂ ਪਾਰਟੀ ਨੂੰ ਹਲਕਾ Tarn Taran ਦੀ ਗੱਲ?
ਦੇਖੋ ਜੀ, ਢਾਲਾ ਸਾਹਿਬ ਜਦੋਂ ਇੰਡੀਪੈਂਡੈਂਟ ਖੜੇ ਸੀ ਅਠਾਰਾਂ ਹਜ਼ਾਰ ਵੋਟ ਤੇ ਉਦੋਂ ਲੈ ਗਏ ਸੀ।
ਤੁਸੀਂ ਆਪਣੇ ਆਪ ਹੀ ਵੇਖੋ, ਇੱਕ ਮਜ਼ਬੂਤ ਸਾਥੀ ਨੇ ਸਾਡੇ ਆਏ ਨੇ।
ਕਿ ਬੀਜੇਪੀ ਪੰਜਾਬ ਨਾਲ ਬਿਲਕੁਲ ਮਤਰੇਈ ਮਾਂ ਵਾਲਾ ਵਿਤਕਰਾ ਕਰਦੀ ਹੈ। ਇਸ ਕਰਕੇ ਮੈਂ ਇਹੋ ਜਿਹੀ ਪਾਰਟੀ ਚੁਣੀ ਜਿਹੜੀ ਸਾਰਿਆਂ ਦੀ ਆਵਾਜ਼ ਸੁਣਦੀ ਆ ਔਰ ਸਾਰਿਆਂ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰਦੀ ਹੈ। ਪਹਿਲਾਂ ਤਾਂ ਸਾਰੇ ਹੀ ਜਾਣਦੇ ਕਿ ਨਸ਼ਾ ਇੱਕ ਬਹੁਤ ਵੱਡੀ ਇਸ ਇਲਾਕੇ ਦੀ ਮੁਸੀਬਤ ਬਣ ਚੁੱਕਾ। ਨੰਬਰ ਦੋ, ਸਾਡੇ ਇਸ ਇਲਾਕੇ 'ਚ ਕੋਈ ਐਸਾ ਰੁਜ਼ਗਾਰ ਵਾਲਾ ਜਰੀਆ ਨਹੀਂ ਹੈ, ਕੋਈ ਸਰਕਾਰ ਵੱਲੋਂ ਐਸਾ ਉਪਰਾਲਾ ਕੋਈ ਨਹੀਂ ਕਿ ਜਿਸ ਫੈਕਟਰੀ ਲਾ ਦੇਵੇ, ਕੋਈ ਵੱਡਾ ਪ੍ਰੋਜੈਕਟ ਲੱਗਾ ਹੋਵੇ ਜਿੱਥੇ ਕੋਈ ਦਸ ਪੰਦਰਾਂ ਹਜ਼ਾਰ ਬੱਚਾ ਜੌਬ ਕਰਦਾ, ਆਪਣੀ ਮਿਹਨਤ ਮਜ਼ਦੂਰੀ ਕਰਕੇ ਆਪਣੀ ਇੱਜ਼ਤ ਦੀ ਰੋਟੀ ਖਾ ਸਕੇ। ਕੋਈ ਸਪੋਰਟਸ ਦਾ ਇਨਫਰਾਸਟ੍ਰਕਚਰ ਨਹੀਂ ਹੈ ਸਾਡੇ ਏਰੀਏ। ਜਦੋਂ ਕੋਈ ਮੁੰਡਾ ਮਿਹਨਤ ਕਰਕੇ ਇਹ ਸਪੋਰਟਸ 'ਚ ਜਾ ਕੇ ਉੱਪਰ ਨਹੀਂ ਪਹੁੰਚਦਾ, ਕਿਸੇ ਜੌਬ 'ਚ ਜਾ ਕੇ ਨਹੀਂ, ਤਾਂ ਆਈਡੀਅਲ ਕਿੱਦਾਂ ਬਣੂਗਾ ਪਿੰਡ 'ਚ ਕੋਈ? ਸਾਡੇ ਪਿੰਡਾਂ 'ਚ ਆਈਡੀਅਲ ਹੈ ਹੀ ਕੋਈ ਨਹੀਂ, ਕਿਸੇ ਦੀ ਕੋਈ ਕਿਸੇ ਵੱਲ ਵੇਖ ਕੇ ਕਿਸੇ ਨੂੰ ਪ੍ਰੇਰਨਾ ਹੀ ਨਹੀਂ ਮਿਲਦੀ। ਸੋ ਸਾਡੇ ਇਸ ਇਲਾਕੇ ਦੀ ਖਤਮ ਕਰਨ ਲਈ ਹਰ ਪੱਖੋਂ ਯੂਥ ਨੂੰ ਸਿੱਧੇ ਰਾਹ ਤੋਰਨਾ ਪਊਗਾ। ਦੇਖੋ ਜੀ, ਢਾਈ ਸਾਲ ਤਕਰੀਬਨ ਹੋ ਗਏ ਜੀ। ਮੈਂ ਸਮਝਦਾ ਕਿ ਇਹਨਾਂ ਢਾਈਆਂ ਸਾਲਾਂ 'ਚ ਕੋਈ ਇੱਕ ਪਰਸੈਂਟ ਵੀ ਐਸਾ ਐਫਰਟ ਸਾਡੀ ਇਸ ਮੌਜੂਦਾ ਸਰਕਾਰ ਵੱਲੋਂ ਸਾਨੂੰ ਨਜ਼ਰ ਨਹੀਂ ਆਇਆ ਕਿ ਜਿਹਦੇ ਨਾਲ ਇਹ ਸਮਝੀਏ ਕਿ ਇਹ ਸੀਰੀਅਸ ਨੇ ਕਿਸੇ ਟੌਪਿਕ ਤੇ। ਦੇਖੋ, ਇਹ ਜਿੱਦਣ ਆਏ ਸੀ, ਕਹਿੰਦੇ ਸੀ ਇੰਨੇ ਮਹੀਨਿਆਂ ਜਾਂ ਇੰਨੇ ਹਫ਼ਤਿਆਂ 'ਚ ਇਹ ਨਸ਼ਾ ਖਤਮ ਕਰ ਦੇਣਾ। ਕੀ ਪਹਿਲੇ ਬੰਦੇ ਜਿਹੜੇ ਜ਼ਮਾਨਤਾਂ ਤੇ ਬਾਹਰ ਆਏ, ਉਹਨਾਂ ਨੂੰ ਦੁਬਾਰਾ ਫੜ ਕੇ ਪ੍ਰੀਵੈਂਟਿਵ ਐਕਸ਼ਨ ਲੈ ਕੇ ਦੁਬਾਰਾ ਜੇਲ੍ਹਾਂ 'ਚ ਧੱਕਣ ਨਾਲ ਨਸ਼ਾ ਖਤਮ ਹੁੰਦਾ? ਉਹਨਾਂ ਨੂੰ ਤੁਸੀਂ ਹਾਰਡ ਕੋਰ ਕ੍ਰਿਮੀਨਲ ਬਣਾ ਰਹੇ ਹੋ। ਇਹ ਸੰਜੀਦਾ ਨਹੀਂ ਨੇ, ਕੋਈ ਪਾਲਿਸੀ ਕੋਈ ਨਹੀਂ ਇਹਨਾਂ ਕੋਲ।